ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਤੁਮ ਮਕਤੂਲ ਸੁਪੇਦ ਸਪੀਅਲ, ਹਮ ਬਪਰੇ ਜਸ ਕੀਰਾ। ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁਪ ਮਖੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਬਖਸ਼ਿਸ਼ ਦੇ ਨਾਲ ਜੋ ਆਪਾਂ ਗੁਰਬਾਣੀ ਦੀ ਕਥਾ ਦੀ ਸਾਂਝ ਪਾ ਰਹੇ ਹਾਂ, ਇਹ ਪਾਵਨ ਸ਼ਬਦ ਭਗਤ ਰਵਿਦਾਸ ਜੀ ਮਹਾਰਾਜ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਜੀ ਰਹਿਮਤ ਕਰਦੇ ਨੇ, ਕਿਰਪਾ ਕਰਦੇ ਨੇ ਕਿ ਬੰਦਗੀ ਕਰਨ ਵਾਲੇ ਜੀਵ ਨੂੰ ਔਰ ਜਿਹੜਾ ਪ੍ਰਮਾਤਮਾ ਦੀ ਬੰਦਗੀ ਕਰਦਾ, ਸੇਵਾ ਸਿਮਰਨ ਕਰਦਾ, ਕਹਿਣ ਲੱਗੇ ਉਸ ਨੂੰ ਵੀ ਭਾਈ ਬੜੀ ਸੁਚੱਜੀ ਸੋਚ ਦੇ ਨਾਲ ਉਸ ਨੂੰ ਸਾਂਭਣਾ ਪੈਂਦਾ। ਇਹ ਨਹੀਂ ਆ ਵੀ ਦਾਨ ਪੁੰਨ ਵੀ ਕਰੀ ਜਾਓ, ਨਿੰਦਿਆ ਵੀ ਕਰੀ ਜਾਓ। ਔਰ ਜਿਹੜਾ ਬੰਦਾ ਗੁਰਮੁਖ ਦੀ ਨਿੰਦਿਆ ਕਰਦਾ, ਜਿਹੜਾ ਬੰਦਾ ਬੰਦਗੀ ਕਰਨ ਵਾਲੇ ਸਾਧੂ ਸੰਤ ਦੀ ਨਿੰਦਿਆ ਕਰਦਾ, ਠੀਕ ਅੱਜ ਕਲਯੁਗ ਦੇ ਵਿੱਚ ਬਹੁਤ ਗਿਣਤੀ ਜਿਹੜੀ ਹੈ ਉਹ ਸਾਧੂ ਸੰਤਾਂ ਦੇ ਲਿਬਾਸ ਪਾ ਕੇ ਤੇ ਮਾਇਆਧਾਰੀ ਤੇ ਹੋਰ ਲੋਕਾਂ ਨੇ ਇਸ ਬਾਣੇ ਨੂੰ ਭ੍ਰਿਸ਼ਟ ਕੀਤਾ ਹੈ। ਪਰ ਬਾਬਾ ਰਵਿਦਾਸ ਜੀ ਕਹਿੰਦੇ ਨੇ ਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਗੀ। ਜਿਹੜੇ ਬੰਦਗੀ ਕਰ ਰਹੇ ਨੇ, ਕਈ ਮਨਮੁਖ ਬੰਦੇ ਨੇ ਜਿਨ੍ਹਾਂ ਨੇ ਕੋਈ ਪਾਠ ਨਹੀਂ ਕਰਨਾ, ਕੋਈ ਨਾਮ ਨਹੀਂ ਜਪਣਾ, ਕੋਈ ਭਲਾ ਨਹੀਂ ਕਿਸੇ ਦਾ ਕਰਨਾ। ਆਪ ਨਾ ਦੇ ਚੂਰੂ ਭਰ ਪਾਣੀ ਤਾਂ ਨਿੰਦੇ ਜੈ ਗੰਗਾ ਆਨੀ। ਆਪ ਕਦੇ ਚੂਲੀ ਪਾਣੀ ਨਹੀਂ ਕਿਸੇ ਨੂੰ ਪਿਆ ਸਕੇ, ਪਰ ਨਿੰਦਿਆ ਉਹਨਾਂ ਦੀ ਕਰਦੇ ਨੇ ਜਿਨ੍ਹਾਂ ਨੇ ਗੰਗਾ ਵਹਾਤੀਆਂ ਇੱਥੇ, ਭਾਵ ਵੱਡੀਆਂ ਵੱਡੀਆਂ ਸੇਵਾਵਾਂ ਕਰ ਰਹੇ ਨੇ, ਉਹਨਾਂ ਤੇ ਉਂਗਲ ਉਠਾਉਂਦੇ ਨੇ। ਸੋ ਬਾਬਾ ਜੀ ਕਹਿਣ ਲੱਗੇ ਸਭ ਤੋਂ ਇਹ ਮਾੜੀ ਗੱਲ ਹੈ ਕਿ ਜਦੋਂ ਅਸੀਂ ਕਿਸੇ ਭਲੇ ਪੁਰਸ਼ ਦੀ, ਕਿਸੇ ਚੰਗੇ ਆਤਮਾ ਦੀ ਨਿੰਦਿਆ ਕਰਦੇ ਹਾਂ। ਕਹਿਣ ਲੱਗੇ ਜੇ ਉਹ 68 ਤੀਰਥ ਨਹਾਵੇ, ਜੇ ਉਹ ਦੁਆਦਸ ਸ਼ਿਲਾ ਪੁਜਾਵੇ, ਜੇ ਉਹ ਬੰਦਾ ਭਾਲੋ 68 ਤੀਰਥਾਂ ਤੇ ਇਸ਼ਨਾਨ ਵੀ ਕਰਿਆ ਆ, ਜੇ ਉਹ ਦੁਆਦਸ, ਭਾਵ ਕਿ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ ਕਿ ਉਹ 12 ਸ਼ਿਵਲਿੰਗਾਂ ਦੀ ਪੂਜਾ ਵੀ ਕਰਦਾ, ਔਰ ਲੋਕ ਇਸ ਚੀਜ਼ ਨੂੰ ਭਲਾ ਕਰਮ ਸਮਝਦੇ ਸੀ। ਔਰ ਕਹਿਣ ਲੱਗੇ ਜੇ ਉਹ ਕੂਪ ਤਟਾ ਦੁਆਵੇ। ਜੇ ਉਹ ਖੂਹ ਵੀ ਲਵਾਉਂਦਾ ਹੈ, ਜਿਵੇਂ ਕਹਿੰਦੇ ਨਾ ਕੋਈ ਨਲਕਾ ਲਵਾਤਾ ਕਿਤੇ, ਜਿੱਥੇ ਕਿਤੇ ਪਾਣੀ ਦੀ ਲੋੜ ਹੈ, ਰਾਹੀ ਪਾਹੀ ਪਾਣੀ ਪੀਂਦਾ ਉੱਥੇ, ਜਾਂ ਕਿਤੇ ਪਹਿਲਾਂ ਖੂਹਾਂ ਦਾ ਸਮਾਂ ਸੀ, ਉਦੋਂ ਨਲਕੇ ਨਹੀਂ ਲੱਗਦੇ ਸੀ, ਖੂਹ ਲਵਾਉਂਦੇ ਸੀ, ਜਿਹੜਾ ਬੜਾ ਪੁੰਨ ਦਾ ਧਰਮ ਦਾ ਕੰਮ ਸਮਝਿਆ ਜਾਂਦਾ ਸੀ। ਬਾਬਾ ਰਵਿਦਾਸ ਜੀ ਕਹਿੰਦੇ ਨੇ ਜੇ ਉਹ ਬਾਈ ਦੀ ਵੇਚ ਕੇ ਉਸ ਭਗਤ ਨੇ ਖੂਹ ਵੀ ਲਵਾ ਦਿੱਤੇ ਨੇ, ਬਹੁਤ ਵੱਡਾ ਕੰਮ ਕੀਤਾ ਹੈ, ਫਿਰ ਵੀ ਕਹਿੰਦੇ ਕਰੇ ਨਿੰਦ ਸਭ ਬਿਰਥਾ ਜਾਵੇ। ਜੇ ਉਹ ਨਿੰਦਿਆ ਕਰਦਾ ਨਾ ਸਾਧੂ ਬੰਦਗੀ ਕਰਨ ਵਾਲਿਆਂ ਦੀ, ਜੋ ਨਾਮ ਜਪਾ ਰਹੇ ਨੇ, ਲੰਗਰ ਲਾ ਰਹੇ ਨੇ, ਸੰਗਤਾਂ ਨੂੰ ਮਾੜੇ ਪਾਸਿਓਂ ਮੋੜ ਕੇ, ਨਸ਼ਿਆਂ ਨਾਲੋਂ ਤੋੜ ਕੇ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੋੜ ਰਹੇ ਨੇ, ਉਹਨਾਂ ਦੀ ਨਿੰਦਿਆ ਕਰਦਾ ਤੇ ਉਹਦੇ 68 ਤੀਰਥਾਂ ਤੇ ਜਾਣ ਦਾ ਜਾਂ ਸ਼ਿਵਲਿੰਗਾਂ ਦੀ ਪੂਜਾ ਕਰਨ ਦਾ ਜਾਂ ਖੂਹ ਲਵਾਉਣ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ, ਉਹਦੇ ਸਾਰੇ ਉਹ ਬੇਅਰਥ ਚਲੇ ਜਾਂਦੇ ਹਨ। ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਾਨੋ ਨਰਕ ਹੀ ਪਰੇ। ਬਾਬਾ ਰਵਿਦਾਸ ਜੀ ਕਹਿੰਦੇ ਨੇ ਭਾਈ ਸਾਧੂ ਗੁਰਮੁਖ ਦੀ ਨਿੰਦਿਆ ਕਰਨ ਵਾਲਾ ਉਹ ਕਿਵੇਂ ਤਰ ਸਕਦਾ ਹੈ? ਕਹਿਣ ਲੱਗੇ ਉਹ ਤਾਂ 100% ਯਕੀਨ ਮੰਨਿਓ ਕਿ ਉਹਦਾ ਨਰਕ ਵਿੱਚ ਹੀ ਜਾਏਗਾ, ਉਹਨੂੰ ਪਰਲੋਕ ਵਿੱਚ ਸਵਰਗ ਦੀ ਪ੍ਰਾਪਤੀ ਨਹੀਂ ਹੋਏਗੀ। ਬਾਬਾ ਜੀ ਕਿਰਪਾ ਕਰਦੇ ਨੇ, ਕਹਿੰਦੇ ਜੇ ਉਹ ਗ੍ਰਹਿਣ ਕਰੇ ਕਲ ਖੇਤ, ਅਰਪੇ ਨਾਰ ਸ਼ਿੰਗਾਰ ਸਮੇਤ। ਇਹ ਪੰਡਤਾਂ ਦਾ ਕਹਿਣਾ ਸੀ ਕਿ ਜਿਹੜਾ ਕੁਲਖੇਤਰ ਜਾ ਕੇ ਗ੍ਰਹਿਣ ਦੇ ਇਸ਼ਨਾਨ ਤੇ ਕਰੇ ਤੇ ਕਹਿਣ ਲੱਗੇ ਇਹ ਬੜਾ ਵੱਡਾ ਪੁੰਨ ਮੰਨਿਆ ਜਾਂਦਾ ਸੀ, ਉਸ ਗ੍ਰਹਿਣ ਤੇ ਕੁਲਖੇਤਰ ਦੇ ਵਿੱਚ ਜਾ ਕੇ ਇਸ਼ਨਾਨ ਕਰੇ ਤੇ ਨਾਲ ਕਹਿਣ ਲੱਗੇ ਆਪਣੀ ਜਿਹੜੀ ਔਰਤ ਹੈ, ਔਰਤ ਨੂੰ ਗਹਿਣਿਆਂ ਦੇ ਨਾਲ ਲੱਦ ਕੇ, ਜਿਵੇਂ ਸ਼ਾਦੀ ਕਰਦੇ ਹਾਂ ਆਪਾਂ ਲੜਕੀ ਦੀ, ਇਸੇ ਤਰ੍ਹਾਂ ਆਪਣੀ ਔਰਤ ਨੂੰ ਸਾਰੇ ਗਹਿਣੇ ਪਵਾ ਕੇ ਸੋਨੇ ਦੇ ਤੇ ਬ੍ਰਾਹਮਣ ਨੂੰ ਦਾਨ ਕਰ ਦੇਵੇ। ਬ੍ਰਾਹਮਣ ਨੇ ਲਿਖਿਆ ਸੀ ਜਿਹੜਾ ਇਹ ਦਾਨ ਕਰੇਗਾ ਉਹ ਵੀ ਕਹਿਣ ਲੱਗੇ ਸਵਰਗਾਂ 'ਚ ਜਾਏਗਾ। ਬਾਬਾ ਰਵਿਦਾਸ ਜੀ ਕਹਿੰਦੇ ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਉਹ ਗ੍ਰਹਿਣ ਦੇ ਤੀਰਥ ਦੇ ਇਸ਼ਨਾਨ ਕਰਕੇ ਕੁਲਖੇਤਰ ਵਿੱਚ ਜਾ ਕੇ ਇਸ਼ਨਾਨ ਕਰਦਾ, ਅਰਪੇ ਨਾਰ ਸ਼ਿੰਗਾਰ ਸਮੇਤ, ਆਪਣੀ ਨਾਰ ਵੀ ਬ੍ਰਾਹਮਣ ਨੂੰ ਦਾਨ ਕਰਤੀ ਸ਼ਿੰਗਾਰ ਸਮੇਤ, ਸ਼ਿੰਗਾਰ ਕੇ ਸੋਨੇ ਨਾਲ। ਸਗਲੀ ਸਿਮਰਤ ਸਰਵਨੀ ਸੁਣੇ, ਸਾਰੇ ਧਾਰਮਿਕ ਸਿਮਰਤੀਆਂ ਨੂੰ ਕੰਨਾਂ ਨਾਲ ਸੁਣੇ। ਜਿਵੇਂ ਸੁਣਨ ਦੀ ਮਹਾਨਤਾ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਵੀ ਜਪਜੀ ਸਾਹਿਬ ਦੇ ਵਿੱਚ 4 ਪੌੜੀਆਂ ਸੁਣਨ ਦੀਆਂ ਲਿਖੀਆਂ ਕਿ ਸੁਣਨ ਵਾਲਾ ਜਿਹੜਾ ਉਹ ਬਹੁਤ ਵੱਡੀ ਮਹਾਨਤਾ ਦਾ ਮਾਲਕ ਹੁੰਦਾ। ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਸਰਾਂ ਗੁਨਾ ਕੇ ਗਾਹ, ਸੁਣਿਐ ਸਤ ਸੰਤੋਖ ਗਿਆਨ। ਸੁਣਨ ਵਾਲੇ ਨੂੰ ਬੜੀ ਵੱਡੀ ਮਹਾਰਾਜ ਨੇ ਮਹਾਨਤਾ ਦਿੱਤੀ ਹੈ, ਬੜੇ ਵੱਡੇ ਫਲ ਦਿੱਤੇ ਨੇ। ਪਰ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ।
ਕਹਿਣ ਲੱਗੇ ਵੀ ਜੇ ਉਹ ਸਾਰਾ ਕੁਝ ਕਰਕੇ ਸਗਲੀ ਸਿਮਰਤ ਸਰਬਨੀ ਸੁਣੇ, ਕਰੇ ਨਿੰਦ ਕਵਣੇ ਨਹੀਂ ਗੁਣੇ। ਉਹਦੇ ਸਾਰੇ ਕੀਤੇ ਪਾਠ ਸੁਣੀ ਬਾਣੀ ਵੀ ਕਿਸੇ ਲੇਖੇ ਨਹੀਂ ਪੈਂਦੀ, ਕਿਉਂਕਿ ਉਹ ਨਿੰਦਿਆ ਕਰ ਰਿਹਾ, ਬੰਦਗੀ ਭਜਨ ਕਰਨ ਵਾਲੀ ਸੰਗਤ ਦੀ ਨਿੰਦਿਆ ਕਰ ਰਿਹਾ। ਗੁਰਦੇਵ ਕਿਰਪਾ ਕਰਦੇ ਨੇ, ਕਹਿਣ ਲੱਗੇ ਜੇ ਉਹ ਅਨੇਕ ਪ੍ਰਸਾਦ ਕਰਾਵੇ, ਭੂਮ ਦਾਨ ਸੋਭਾ ਮੰਡਪ ਪਾਵੇ। ਬਾਬਾ ਜੀ ਕਹਿੰਦੇ ਨੇ ਮੰਨੋ ਉਹ ਮਨੁੱਖ ਜਿਹੜਾ ਹੈ ਕਈ ਤਰ੍ਹਾਂ ਦੇ ਲੰਗਰ ਵੀ ਲਾਉਂਦਾ ਹੈ ਔਰ ਜ਼ਮੀਨ ਵੀ ਦਾਨ ਕਰਦਾ ਹੈ, ਧਾਰਮਿਕ ਸਥਾਨ ਵਾਸਤੇ ਜ਼ਮੀਨ ਵੀ ਦਿੰਦਾ, ਜਗ੍ਹਾ ਵੀ ਦਾਨ ਕਰਦਾ। ਜਿਵੇਂ ਆਪਾਂ ਮੰਨਦੇ ਹਾਂ ਕਿ ਜੋ ਗੁਰੂ ਅਮਰਦਾਸ ਮਹਾਰਾਜ ਨੇ ਗੋਬਿੰਦਵਾਲ ਸਾਹਿਬ ਵਸਾਇਆ ਸੀ, ਉਹ ਗੋਬਿੰਦੇ ਖੱਤਰੀ ਨੇ ਜਗ੍ਹਾ ਦਾਨ ਕੀਤੀ ਸੀ ਤੇ ਮਹਾਰਾਜ ਨੇ ਗੋਬਿੰਦੇ ਖੱਤਰੀ ਦੇ ਨਾਂ ਤੇ ਹੀ ਉਸ ਸ਼ਹਿਰ ਦਾ ਨਾਂ ਰੱਖ ਦਿੱਤਾ ਗੋਬਿੰਦਵਾਲ। ਤੇ ਕਹਿਣ ਲੱਗੇ ਭੂਮੀ ਦਾਨ ਕਰਨ ਵਾਲੇ ਦਾ ਨਾਂ ਵੀ ਜੱਗ ਤੇ ਪ੍ਰਗਟ ਹੁੰਦਾ ਤੇ ਧਾਰਮਿਕ ਸਥਾਨ ਵਾਸਤੇ, ਗੁਰੂ ਘਰ ਵਾਸਤੇ, ਕਿਸੇ ਹੋਰ ਜਗ੍ਹਾ ਧਾਰਮਿਕ ਵਾਸਤੇ ਭੂਮੀ ਦਾਨ ਕਰਦਾ, ਉਹਨੂੰ ਪਰਮਾਤਮਾ ਭੂਮੀ ਦਿੰਦਾ, ਭਾਵ ਉਹਦੀ ਬੰਸ ਦੇ ਵਿੱਚ ਜਾਇਦਾਦਾਂ ਦੀ ਕੋਈ ਕਮੀ ਨਹੀਂ ਰਹਿੰਦੀ। ਪਰ ਬਾਬਾ ਰਵਿਦਾਸ ਜੀ ਕਹਿੰਦੇ ਨੇ ਜੇ ਉਹਨੇ ਲੰਗਰ ਵੀ ਲਾਏ ਨੇ, ਭੋਜਨ ਵੀ ਕਰਾਇਆ ਲੋਕਾਂ ਨੂੰ, ਪਰ ਨਾਲ ਦਾਨ ਵੀ ਕੀਤਾ, ਜ਼ਮੀਨ ਦਾਨ ਕੀਤੀ ਆ, ਆਪਣਾ ਬਿਰਾਨਾ ਸੰਡੇ, ਆਪਣਾ ਵਿਗਾੜ ਲੈਂਦਾ, ਆਪਣਾ ਘਾਟਾ ਝੱਲ ਲੈਂਦਾ, ਪਰ ਬੇਗਾਨੇ ਦੇ ਕੰਮ ਆਉਂਦਾ ਹੈ, ਬੇਗਾਨੇ ਦਾ ਸਵਾਰਦਾ ਹੈ। ਇਹ ਵੀ ਬਹੁਤ ਵੱਡੀ ਸੇਵਾ ਮੰਨੀ ਜਾਂਦੀ ਸੀ ਵੀ ਆਪ ਜ਼ਿੰਦਗੀ ਲਾ ਦਿੱਤੀ ਦਾਅ 'ਤੇ, ਪਰ ਕਿਸੇ ਦੀ ਜ਼ਿੰਦਗੀ ਬਚਾ ਦਿੱਤੀ। ਕਰੇ ਨਿੰਦ ਬਹੁ ਜੋਨੀ ਹੰਢੈ, ਫੇਰ ਵੀ ਕਹਿਣ ਲੱਗੇ ਜੋ ਨਿੰਦਿਆ ਕਰਦਾ ਫਿਰ ਉਹ ਬਹੁਤ ਜੂਨਾਂ ਦੇ ਵਿੱਚ ਪੈ ਜਾਂਦਾ, ਉਹਦਾ ਕੀਤਾ ਹੋਇਆ ਦਾਨ ਪੁੰਨ ਵੀ ਕਿਸੇ ਲੇਖੇ ਵਿੱਚ ਨਹੀਂ ਪੈਂਦਾ। ਬਾਬਾ ਰਵਿਦਾਸ ਜੀ ਭਗਤ ਜੀ ਬਖਸ਼ਿਸ਼ ਕਰਦੇ ਨੇ। ਨਿੰਦਾ ਕਰੇ ਕਰੋ ਸੰਸਾਰ, ਨਿੰਦਕਾ ਪ੍ਰਗਟ ਪਹਾਰਾ। ਨਿੰਦਾ ਕਾ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਦੁਨੀਆ ਦੇ ਲੋਕੋ, ਤੁਸੀਂ ਸੰਤਾਂ ਦੀ, ਸਾਧੂਆਂ ਦੀ ਨਿੰਦਿਆ ਕਿਉਂ ਕਰਦੇ ਹੋ? ਕਹਿਣ ਲੱਗੇ ਕਿ ਇਹ ਮਨੁੱਖ ਸੰਤ ਦੀ ਨਿੰਦਿਆ ਕਰਦਾ ਜਿਹੜਾ, ਕਹਿਣ ਲੱਗੇ ਉਹ ਮੰਨ ਲਓ ਧਰਮ ਦੇ ਵਿੱਚ ਠੱਗਿਆ ਜਾਂਦਾ, ਉਹਦੀ ਦੁਨੀਆ ਦੇ ਵਿੱਚ ਪ੍ਰਗਟ ਹੋ ਜਾਂਦਾ ਕਿ ਉਹ ਨਿੰਦਕ ਜਿਹੜਾ ਹੈ ਉਹ ਕਹਿਣ ਲੱਗੇ ਪਹਾਰਾ, ਭਾਵ ਕਿ ਉਹਦੀ ਠੱਗੀ ਦੀ ਦੁਕਾਨ ਜਿਹੜੀ ਦੂਜਿਆਂ ਨੂੰ ਨਿੰਦ ਕੇ ਆਪਣੀ ਚਲਾਉਣੀ ਚਾਹੁੰਦਾ ਹੈ, ਔਰ ਉਹ ਉਹਦੀ ਦੁਕਾਨ ਫੇਲ ਹੋ ਜਾਂਦੀ ਹੈ, ਭਾਵ ਉਹਨੂੰ ਦੁਨੀਆ ਉਹਦੇ ਤੋਂ ਦੂਰ ਹੋ ਜਾਂਦੀ ਹੈ। ਔਰ ਨਿੰਦਕ ਸੋਧ ਸੋਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਕਿ ਇਹ ਚੰਗੀ ਤਰ੍ਹਾਂ ਵਿਚਾਰ ਕਰਕੇ ਮੈਂ ਕਹਿ ਰਿਹਾ ਹਾਂ ਕਿ ਸੰਤ ਕਾ ਨਿੰਦਕ ਆ ਜਿਹੜਾ, ਉਹ ਕੁਕਰਮੀ ਰਹਿੰਦਾ, ਉਹ ਵਿਕਾਰਾਂ ਦੇ ਵਿੱਚ ਡੁੱਬਿਆ ਰਹਿੰਦਾ ਤੇ ਅੰਤਲਾ ਟਾਈਮ ਉਹਨੂੰ ਨਰਕ ਦੇ ਵਿੱਚ ਢੋਈ ਨਹੀਂ ਮਿਲਦੀ, ਭਾਵ ਨਰਕਾਂ ਦੇ ਵਿੱਚ ਹੀ ਜਾਂਦਾ। ਇਸ ਪਾਵਨ ਸ਼ਬਦ ਦੇ ਵਿੱਚ ਬਾਬਾ ਰਵਿਦਾਸ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਗੁਰਮੁਖਾਂ ਦੇ ਜਿਹੜੇ ਨਿੰਦਕ ਦਾ ਕੋਈ ਵੀ ਧਾਰਮਿਕ ਉੱਦਮ ਉਸ ਨਿੰਦਕ ਦਾ ਸੰਵਰਦਾ ਨਹੀਂ ਹੈ, ਕੀਤੇ ਹੋਏ ਧਾਰਮਿਕ ਉੱਦਮ ਉਹਦੇ ਕਿਸੇ ਲੇਖੇ ਵਿੱਚ ਨਹੀਂ ਪੈਂਦੇ ਹਨ। ਸੋ ਸਾਨੂੰ ਧਰਮ ਦੇ ਨਾਲ ਨਾਲ ਸਾਨੂੰ ਨਿੰਦਿਆ ਤੋਂ ਵੀ ਬਚਣਾ ਪੈਂਦਾ ਹੈ, ਵਿਕਾਰਾਂ ਤੋਂ ਬਚਣਾ ਪੈਂਦਾ ਹੈ, ਤਾਂ ਹੀ ਸਾਡੀ ਕੀਤੀ ਹੋਈ ਸੇਵਾ ਸਿਮਰਨ ਥਾਈਂ ਪੈਂਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।